ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਮੰਡਿਆਲਾ ਵਿਖੇ, ਜਿੱਥੇ ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਤੇ ਉਹਨਾਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ। ਉੱਥੇ ਹੀ ਮਾਲੀ ਨੁਕਸਾਨ ਦਾ ਵੀ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ। ਇਸ ਹਾਦਸੇ ਵਿੱਚ ਪ੍ਰਸ਼ਾਸਨ ਦੀ ਅਣਗਹਿਲੀ ਦੀ ਗੱਲ ਵੀ ਉਹਨਾਂ ਵੱਲੋਂ ਆਖੀ ਗਈ। ਸਰਕਾਰਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਐਲਾਨੀ 2 ਲੱਖ ਦੀ ਰਕਮ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਇਹ ਰਾਸ਼ੀ ਬਹੁਤ ਜ਼ਿਆਦਾ ਘੱਟ ਹੈ ਤੇ ਨਾਲ ਦੀ ਨਾਲ ਐਸਜੀਪੀਸੀ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 1.5 ਲੱਖ ਤੇ ਜ਼ਖਮੀਆਂ ਨੂੰ 50,000 ਰੁਪਏ ਦੀ ਮਦਦ ਕਰਨ ਦਾ ਐਲਾਨ ਕਰਦਿਆਂ ਹੋਇਆਂ ਮਾਲੀ ਨੁਕਸਾਨ ਵਿੱਚ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ।
ਦਾ ਬਲਾਸਟ ਹਾਦਸਾ ਹੋਇਆ ਹੈ, ਜਿੱਥੇ ਕਿ ਅਣਭੋਲ ਲੋਕ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਕੀ ਹੋਇਆ, ਕੀ ਵਾਪਰਿਆ, ਇੱਕੋਦਮ ਹਵਾ ਦਾ ਰੂਪ ਜਿਹੜਾ ਅੱਗ 'ਚ ਬਦਲ ਗਿਆ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਬੜਾ ਵੱਡਾ ਦੁਖਾਂਤ ਆ ਇਹ। ਉਹ ਦੁਖਾਂਤ ਦੋ ਤਰ੍ਹਾਂ ਦੇ ਨਾਲ ਆ। ਇੱਕ ਤਾਂ ਹੁੰਦਾ ਜਿਹੜਾ ਹੈ ਉਹ ਸਹਿਬਨ ਦੁਖਾਂਤ ਹੋਣਾ, ਇੱਕ ਆ ਵੀ ਜਿਹੜਾ ਜਾਣ ਬੁੱਝ ਕੇ ਹੋ ਜਾਣਾ। ਇੱਥੋਂ ਦੇ ਜਿਹੜੇ ਲੋਕ ਆ, ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ, ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ, ਪਰ ਸਰਕਾਰ ਸੁੱਤੀ ਰਹੀ। ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ, ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਘਰਾਂ ਦੇ ਜੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, 7 ਕੈਜੂਅਲਟੀਜ਼ ਹੋ ਗਈਆਂ ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਿਆ, ਜਿੱਦਾਂ ਬੰਬਾਰਮੈਂਟ ਹੋਈ ਹੁੰਦੀ ਆ, ਉਦੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ। ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ, ਤੇ ਮੈਂ ਆਪਣਾ ਮੋਰਲ ਤੌਰ ਦੇ ਉੱਤੇ, ਕਿਉਂਕਿ ਮੇਰਾ ਹਲਕਾ ਵੀ ਪੈਂਦਾ, ਤੇ ਮੈਂ ਮੋਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਜਿੱਥੇ ਹੋਇਆ, ਤੇ ਉੱਥੇ ਮੈਂ ਇਹਨਾਂ ਦੀ ਵਿਥਿਆ ਵੀ ਸੁਣੀ ਆ, ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ, ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ। ਇਹ ਬੜੀ ਵੱਡੀ ਇੱਕ ਸਮੱਸਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਉਹ ਸਾਰੀਆਂ ਫੇਸ ਕਰਨੀਆਂ, ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਗਹਿਲੀ ਇਸ ਕਾਰਜ ਦੀ ਆ, ਕਿਉਂਕਿ ਸਾਵਧਾਨੀ ਦੇ ਕੰਮ ਆ ਗੈਸ ਦੇ। ਤੇ ਉਹ ਜਿਹੜਾ ਖਾਸਾ ਸੀ, ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟੱਕਰਿਆ। ਸੋ ਬਹੁਤ ਵੱਡਾ ਇੱਕ ਦੁਖਾਂਤ ਆ।
ਬਾਪੂ ਜੀ, ਜੇਕਰ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਮ੍ਰਿਤਕਾਂ ਨੂੰ 2-2 ਲੱਖ ਰੁਪਏ ਮੁਆਵਜ਼ੇ ਦੇ ਐਲਾਨ ਕੀਤਾ ਗਿਆ ਸੂਬਾ ਸਰਕਾਰ ਵੱਲੋਂ, ਪਰ ਪਿੰਡ ਵਾਸੀ ਜਿਹੜੇ ਹਨ ਇਹ ਤੋਂ ਕਿਤੇ ਵੀ ਸੰਤੁਸ਼ਟ ਨਹੀਂ ਨੇ। ਉਹ ਕਹਿੰਦੇ ਨਾ ਸਾਡੀ ਕੋਈ ਮਾਲੀ ਸਹਾਇਤਾ ਔਰ ਜਿਹੜੇ ਅਣਭੋਲ ਜਿਹੜੇ ਆਪਣੀ ਜਾਨ ਗਵਾ ਬੈਠੇ ਉਹਨਾਂ ਨੂੰ ਸਿਰਫ 2-2 ਲੱਖ ਰੁਪਏ ਮੁਆਵਜ਼ਾ। ਉੱਤੇ ਕੀ ਕਹੋਗੇ?
ਦੇਖੋ, 2 ਲੱਖ ਰੁਪਈਆ ਟੁੱਕ ਮਾਤਰ ਸਰਕਾਰ ਲਈ ਕੁਝ ਵੀ ਨਹੀਂਗਾ।
ਕਿਉਂ ਕੁਝ ਨਹੀਂ ਗਾ ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਿਹੜਾ ਆ ਜੀ ਕਰਕੇ ਵੀ ਦੋਹੇ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਾਇਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ? ਕਿਉਂਕਿ ਇਹ ਜੋ ਕੁਝ ਹੋਇਆ, ਇਹ ਜਾਣ ਬੁੱਝ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋਲ ਸ਼ਿਕਾਇਤ ਕਰਦੇ ਸੀ, ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ। 2 ਲੱਖ ਰੁਪਈਆ ਤੇ ਕੁਝ ਵੀ ਨਹੀਂ ਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤਾਂ ਹਰ ਆਫਤਾਂ ਦੇ ਸਮੇਂ ਇੱਕ ਮਦਦ ਦਾ ਹੱਥ ਬਣ ਕੇ ਖੜੇ ਹੋਏ ਹੋ। ਅੱਜ ਇਸ ਏਰੀਆ ਦੇ ਵਿੱਚ ਆਏ ਹੋ, ਇੱਥੇ ਲਈ ਕੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਹੀ ਕੋਈ ਆਫਤ ਆਵੇ ਉੱਥੇ ਜਾ ਕੇ ਕੰਧ ਬਣ ਕੇ ਖੜਦੀ ਆ। ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ, ਉਹ ਹਾਲੇ ਭਰਵਾਈ ਨਹੀਂ ਹੋ ਰਹੀ ਤਾਂ ਹਾਦਸਾ ਵੱਡਾ ਵਾਪਰ ਗਿਆ। ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ, ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ। ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ। ਐਟ the stage ਜਿਹੜੇ ਮ੍ਰਿਤਕ ਆ, 7 ਕੈਜੂਅਲਟੀ, ਉਹਨਾਂ ਨੂੰ ਤਾਂ ਪ੍ਰਤੀ ਪਰਿਵਾਰ 1.5-1.5 ਲੱਖ ਰੁਪਈਆ, ਤੇ ਜਿਹੜੇ ਫੱਟੜ ਆ ਉਹਨਾਂ ਨੂੰ 50-50 ਹਜ਼ਾਰ ਰੁਪਈਆ ਤੁਰੰਤ। ਤੇ ਬਾਕੀ ਫਿਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ, ਕਿਉਂਕਿ ਨੁਕਸਾਨ ਵੱਡਾ ਆ। ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂ ਗਾ, ਟੱਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ। ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸ਼ਰੀਕ ਹੁੰਨਾ ਤੇ ਜਾਤੀ ਤੌਰ ਦੇ ਉੱਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਾਲੀ ਸਹਾਇਤਾ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਦੇਣਗੇ, ਉਹਨਾਂ ਨੂੰ ਭੇਟ ਕਰਤੀ ਜਾਊਗੀ।